ਆਮ ਲੋਕਾਂ ਲਈ ਖੁੱਲੇ ਗਾਹਕ ਸੇਵਾ ਕੇਂਦਰ ਨੂੰ ਨਟੇਰੀਆ ਨੇ ਆਪਣੀ ਲੁੱਟ ਦਾ ਸ਼ਿਕਾਰ ਬਣਾਇਆ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਾਹਕ ਸੇਵਾ ਕੇਂਦਰ ਤੇ ਕੰਮ ਕਰਵਾਉਣ ਆਏ ਲੋਕਾਂ ਨੂੰ ਕਾਫੀ ਖੱਜਲ ਹੋਣਾ ਪਿਆ ਦਰਅਸਲ ਨੌਜਵਾਨਾਂ ਨੇ ਆ ਕੇ ਇੱਥੇ ਦਾਤਰ ਦਿਖਾ ਕੇ ਪਰਸ ਤੇ ਮੋਬਾਈਲ ਫੋਨ ਤੋਂ ਇਲਾਵਾ 80-90 ਹਜ਼ਾਰ ਦੀ ਲੁੱਟ ਕੀਤੀ ਹੈ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਆਰੋਪੀਆਂ ਨੂੰ ਫੜਨ ਲਈ ਸੀਸੀਟੀਵੀ ਕੈਮਰੇ ਖੰਡਾਲੇ ਜਾ ਰਹੇ ਨੇ ਇਹ ਜੀ ਥਾਣਾ ਸਦਰ ਦੇ ਬਟਾਲਾ ਰੋਡ ਤੇ ਪਿਲਰ ਨੰਬਰ 50 ਦੇ ਸਾਹਮਣੇ ਐਸਬੀ ਬੈਂਕ ਦੀ ਇੱਕ ਛੋਟੀ ਜੀ ਸਮਾਲੇ ਦੀ ਬ੍ਰਾਂਚ ਆ ਜੀ ਜਿਸ ਵਿੱਚ ਇਹ ਛੋਟਾ 10000 ਤੱਕ ਦਾ ਕੋਈ ਲੈਣ ਦੇਣ ਵਗੈਰਾ ਕਰ ਸਕਦੀ ਹੈ ਇਹ ਦੁਕਾਨ ਤੇ ਇਕੱਲਾ ਇੱਕ ਸ਼ਖਸ ਜਿਸ ਦਾ ਨਾਮ ਪ੍ਰੇਮ ਕੁਮਾਰ ਆ 2016 ਤੋਂ ਦੁਕਾਨ ਕਰ ਰਿਹਾ ਅੱਜ ਕਰੀਬ 1 ਵਜੇ ਤਿੰਨ ਹਜ਼ਾਰ ਤੇ ਨੌਜਵਾਨ ਦੁਕਾਨ ਤੇ ਆਉਂਦੇ ਨੇ ਜੋ ਕਿ ਹਥਿਆਰਾਂ ਦੀ ਨੋਕ ਤੇ ਸਾਨੂੰ ਡਰਾਉਂਦੇ ਨੇ ਤਕਰੀਬ ਜੋ ਇਹਨਾਂ ਵੱਲੋਂ ਦੱਸਿਆ ਗਿਆ ਕਿ 70-8000 ਰੁਪਏ ਇਸ ਕੋਲੋਂ ਲੁੱਟ ਕੇ ਲੈ ਜਾਂਦੇ ਨੇ ਸਰ ਕਿੰਨੇ ਜਾਣੇ ਸੀ ਕੱਥੇ ਆਏ ਸੀ ਇਹ ਹਜ ਤੱਕ ਇਹ ਜੋ ਇਹਨਾਂ ਦੇ ਕਹਿੰਦੇ ਮੁਤਾਬਕ ਹੈ ਜੀ ਤਿੰਨ ਜਣੇ ਕੋਈ ਮੋਟਰਸਾਈਕਲ ਤੇ ਆਏ ਸਨ ਬਾਕੀ ਅੱਗੇ ਇਨਵੈਸਟੀਗੇਸ਼ਨ ਦਾ ਮੈਟਰ ਆ ਉਹ ਅਸੀਂ ਦੇਖ ਰਹੇ ਹਾਂ ਜੀ ਹਾਂਜੀ ਉਹਨਾਂ ਕੋਲ ਹਥਿਆਰ ਵੀ ਸੀਗਾ ਸਰ ਕੋਈ ਸੀਸੀਟੀ ਵੀ ਆਈ ਸਾਹਮਣੇ ਹਾਂਜੀ ਹਜੇ ਜਾਂਚ ਕਰ ਰਹੇ ਹਾਂ ਜੀ ਸੀਸੀਟੀ ਵੀ ਆਸ-ਪਾਸ ਤੋਂ ਵੀ ਅੰਦਰ ਹਾਂਜੀ ਉਹਨਾਂ ਕੋਲ ਇੱਕ ਕੋਈ ਦੇਸੀ ਪਿਸਤਲ ਟਾਈਪ ਵੀ ਦੱਸ ਰਹੇ ਆ ਜੀ ਜਿੰਨੇ ਜਣੇ ਆਏ ਸੀ ਸਿਰਫ ਇੱਕ ਪਿਸਤਲ ਸੀ ਕੋਈ ਹਥਿਆਰ ਹੋਰ ਨਹੀਂ ਹੈਗੇ ਜੀ ਇੱਕ ਇਹ ਪਿਸਤਲ ਦੱਸ ਰਹੇ ਇੱਕ ਕੋਈ ਦਾਫਤਰ ਦੱਸ ਰਹੇ ਆ ਜੀ ਟੋਟਲ ਤਿੰਨ ਜਣੇ ਜੀ ਆਮ ਲੋਕਾਂ ਲਈ ਖੁੱਲੇ ਗਾਹਕ ਸੇਵਾ ਕੇਂਦਰ ਨੂੰ ਨਟੇਰੀਆ ਨੇ ਆਪਣੀ ਲੁੱਟ ਦਾ ਸ਼ਿਕਾਰ ਬਣਾਇਆ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਾਹਕ ਸੇਵਾ ਕੇਂਦਰ ਤੇ ਕੰਮ ਕਰਵਾਉਣ ਆਏ ਲੋਕਾਂ ਨੂੰ ਕਾਫੀ ਖੱਜਲ ਹੋਣਾ ਪਿਆ ਦਰਅਸਲ ਨੌਜਵਾਨਾਂ ਨੇ ਆ ਕੇ ਇੱਥੇ ਦਾਤਾ ਦਿਖਾ ਕੇ ਪਰਸ ਤੇ ਮੋਬਾਈਲ ਫੋਨ ਤੋਂ ਇਲਾਵਾ 80-90 ਹਜ਼ਾਰ ਦੀ ਲੁੱਟ ਕੀਤੀ ਹੈ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਆਰੋਪੀਆਂ ਨੂੰ ਫੜਨ ਲਈ ਸੀਸੀਟੀਵੀ ਕੈਮਰੇ ਖੰਡਾਲੇ ਜਾ ਰਹੇ ਨੇ ਇਹ ਜੀ ਥਾਣਾ ਸਦਰ ਦੇ ਬਟਾਲਾ ਰੋਡ ਤੇ ਪਿਲਰ ਨੰਬਰ 50 ਦੇ ਸਾਹਮਣੇ ਐਸਬੀ ਬੈਂਕ ਦੀ ਇੱਕ ਛੋਟੀ ਜੀ ਸਮਾਲੇ ਦੀ ਬ੍ਰਾਂਚ ਆ ਜੀ ਜਿਸ ਵਿੱਚ ਇਹ ਛੋਟਾ 10000 ਤੱਕ ਦਾ ਕੋਈ ਲੈਣ ਦੇਣ ਵਗੈਰਾ ਕਰ ਸਕਦੀ ਹੈ ਇਹ ਦੁਕਾਨ ਤੇ ਇਕੱਲਾ ਇੱਕ ਸ਼ਖਸ ਜਿਸ ਦਾ ਨਾਮ ਪ੍ਰੇਮ ਕੁਮਾਰ ਆ 2016 ਤੋਂ ਦੁਕਾਨ ਕਰ ਰਿਹਾ ਅੱਜ ਕਰੀਬ 1 ਵਜੇ ਤਿੰਨ ਨੌਜਵਾਨ ਦੁਕਾਨ ਤੇ ਆਉਂਦੇ ਨੇ ਜੋ ਕਿ ਹਥਿਆਰਾਂ ਦੀ ਨੋਕ ਤੇ ਸਾਨੂੰ ਡਰਾਉਂਦੇ ਨੇ ਤਕਰੀਬ ਜੋ ਇਹਨਾਂ ਵੱਲੋਂ ਦੱਸਿਆ ਗਿਆ ਕਿ 70-8000 ਰੁਪਏ ਇਸ ਕੋਲੋਂ ਲੁੱਟ ਕੇ ਲੈ ਜਾਂਦੇ ਨੇ ਸਰ ਕਿੰਨੇ ਜਾਣੇ ਸੀ ਕੱਪੇ ਆਏ ਸੀ ਇਹ ਹਜ ਤੱਕ ਇਹਨਾਂ ਦੇ ਕਹਿੰਦੇ ਮੁਤਾਬਕ ਹੈ ਜੀ ਤਿੰਨ ਜਾਣੇ ਕੋਈ ਮੋਟਰਸਾਈਕਲ ਤੇ ਆਏ ਸਨ ਬਾਕੀ ਅੱਗੇ ਇਨਵੈਸਟੀਗੇਸ਼ਨ ਦਾ ਮੈਟਰ ਆ ਉਹ ਅਸੀਂ ਦੇਖ ਰਹੇ ਹਾਂ ਜੀ ਕਿਤੇ ਕੋਈ ਹਥਿਆਰ ਨਹੀਂ ਸੀ ਉਹਨਾਂ ਕੋਲ ਹਾਂਜੀ ਉਹਨਾਂ ਕੋਲ ਹਥਿਆਰ ਵੀ ਸੀ ਜੀ ਸਰ ਕੋਈ ਸਿਸਟੀ ਵੀ ਆਈ ਸਾਹਮਣੇ ਹਾਂਜੀ ਹਜੇ ਜਾਂਚ ਕਰ ਰਹੇ ਹਾਂ ਜੀ ਸੀਸੀਟੀਵੀ ਆਸ-ਪਾਸ ਤੋਂ ਵੀ ਅੰਦਰ ਹਾਂਜੀ ਉਹਨਾਂ ਕੋਲ ਇੱਕ ਕੋਈ ਦੇਸੀ ਪਿਸਤਲ ਦਾ ਵੀ ਦੱਸ ਰਹੇ ਆ ਜੀ ਜਿੰਨੇ ਜਾਣੇ ਆਏ ਸੀ ਸਿਰਫ ਇੱਕ ਪਿਸਤਲ ਸੀ ਕੋਈ ਹਥਿਆਰ ਹੋਰ ਨਹੀਂ ਹੈਗੇ ਜੀ ਇੱਕ ਇਹ ਪਿਸਤਲ ਦੱਸ ਰਹੇ ਇੱਕ ਕੋਈ ਦਾਤਰ ਦੱਸ ਰਹੇ ਜੀ ਕੋਲ ਟੋਟਲ 5 ਜਨਾਂ ਨੇ ਜੀ ਆਮ ਲੋਕਾਂ ਲਈ ਖੁੱਲੇ ਗਾਹਕ ਸੇਵਾ ਕੇਂਦਰ ਨੂੰ ਨਟੇਰੀਆ ਨੇ ਆਪਣੀ ਲੁੱਟ ਦਾ ਸ਼ਿਕਾਰ ਬਣਾਇਆ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਾਹਕ ਸੇਵਾ ਕੇਂਦਰ ਤੇ ਕੰਮ ਕਰਵਾਉਣ ਆਏ ਲੋਕਾਂ ਨੂੰ ਕਾਫੀ ਖੱਜਲ ਹੋਣਾ ਪਿਆ ਦਰਅਸਲ ਨੌਜਵਾਨਾਂ ਨੇ ਆ ਕੇ ਇੱਥੇ ਦਾਤਰ ਦਿਖਾ ਕੇ ਪਰਸ ਤੇ ਮੋਬਾਈਲ ਫੋਨ ਤੋਂ ਇਲਾਵਾ 80-90 ਹਜ਼ਾਰ ਦੀ ਲੁੱਟ ਕੀਤੀ ਹੈ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਆਰੋਪੀਆਂ ਨੂੰ ਫੜਨ ਲਈ ਸੀਸੀਟੀਵੀ ਕੈਮਰੇ ਖੰਡਾਲੇ ਜਾ ਰਹੇ ਨੇ